ਤੁਸੀਂ ਦੇਖ ਰਹੇ ਹੋ Machhiwara news ਚੈਨਲ। ਖੰਨਾ ਦੇ ਸਮਰਾਲਾ ਚੌਂਕ ਇਲਾਕੇ ਦੇ ਵਿੱਚ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਤੇ ਇੱਥੇ ਇਕਿਆਸੀ ਸਾਲਾਂ ਦੀ ਐਨ ਆਰ ਆਈ ਬਜ਼ੁਰਗ ਮਹਿਲਾ ਜਗਪਾਲ ਕੌਰ ਦੀ ਲਾਸ਼ ਹੈ ਉਹਨਾਂ ਦੇ ਘਰ ਦੀ ਬਾਥਰੂਮ ਦੇ ਵਿੱਚੋਂ ਬਰਾਮਦ ਹੋਈ ਹੈ ਤੇ ਮ੍ਰਿਤਕ ਦੇ ਹੱਥ ਤੇ ਮੂੰਹ ਬੰਨੇ ਹੋਏ ਸਨ, ਜਿਸ ਤੋਂ ਕਤਲ ਦੀ ਅ, ਸਾਜ਼ਿਸ਼ਨ ਤਰੀਕੇ ਨਾਲ ਕੀਤੀ ਗਈ ਵਾਰਦਾਤ ਦਾ ਸ਼ੱਕ ਜਤਾਇਆ ਜਾ ਰਿਹਾ ਹੈ ਤੇ ਬਦਬੂ ਆਉਣ ਤੋਂ ਬਾਅਦ ਪੜੋਸੀਆਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਫੋਰੈਂਸਿਕ ਟੀਮ ਨੂੰ ਬੁਲਾ ਕੇ ਜਾਂਚ ਹੈ ਸ਼ੁਰੂ ਕਰ ਦਿੱਤੀ ਅਤੇ ਸੀਸੀਟੀਵੀ ਫੁਟੇਜ ਚੈੱਕ ਕੀਤੇ ਜਾ ਰਹੇ ਹਨ ਅਤੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਲੋਕਾਂ ਦੇ ਵਿੱਚ ਡਰ ਦਾ ਵਾਤਾਵਰਨ ਬਣਿਆ ਹੋਇਆ ਹੈ। ਤੇ Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ।
ਸੀ ਸਰ ਜਿਹੜਾ ਕਿ ਮਰਡਰ ਹੋਇਆ?
ਅ, ਅੱਜ ਇੱਕ ਸੌ ਬਾਰਾਂ ਦੇ ਥਰੂ ਕੰਪਲੇਂਟ ਮਿਲੀ ਸੀਗੀ, ਅ, ਜਿਹਦੀ ਇਤਲਾਹ ਤੇ ਜਦੋਂ ਇੱਥੇ ਪੁਲਿਸ ਪਹੁੰਚੀ ਤੇ ਦੇਖਿਆ ਹੈਗਾ ਇੱਕ ਜਗਪਾਲ ਕੌਰ, ਜਿਹਦੀ ਉਮਰ ਕਰੀਬ ਅੱਸੀ ਇਕਿਆਸੀ ਸਾਲ ਔਰਤ ਹੈ, ਅ, ਉਹਦਾ ਮੂੰਹ ਵਗੈਰਾ ਅ, ਗਲਾ ਘੁੱਟ ਕੇ ਕੋ ਕਤਲ ਕੀਤਾ ਹੋਇਆ, ਜਿਹਦੀ ਅ, ਮੁੱਢਲੀ ਜਿਹੜੀ ਇਨਵੈਸਟੀਗੇਸ਼ਨ ਤੇ ਅਸੀਂ ਆਪਣੀਆਂ ਫੋਰੈਂਸਿਕ ਸਾਇੰਸ ਟੀਮ 'ਚ ਬੁਲਾ ਕੇ ਤੇ ਅਸੀਂ ਸੀਨੀਅਰ ਅਫਸਰ ਸਾਰੇ ਇੱਥੇ ਮੌਕੇ ਤੇ ਐਸਐਸਪੀ ਸਾਹਿਬ ਵੀ ਸਾਡੇ ਆਏ ਤੇ ਅਸੀਂ ਜਿਹੜੀਆਂ ਉਹਨਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਇਸ ਮਰਡਰ ਨੂੰ ਟਰੇਸ ਕਰਨ ਲਈ ਹੁਣ ਟੈਕਨੀਕਲੀ ਹੋਰ ਸਾਡੇ ਸੀਸੀਟੀਵੀ ਸਾਇੰਟੀਫਿਕਲ ਤਰੀਕੇ ਦੇ ਨਾਲ ਤੇ ਹਰ ਇੱਕ ਐਂਗਲ ਤੋਂ ਅਸੀਂ ਤਫਤੀਸ਼ ਕਰਕੇ ਇਹਨੂੰ ਅਸੀਂ ਟਰੇਸ ਕਰਦੇ ਹਾਂ ਜੀ।
ਤੇ ਸਰ, ਜਿਹੜੀ ਇਹ ਮਹਿਲਾ ਸੀ, ਕਿਤੇ ਬਾਹਰੋਂ ਕਿਤੇ ਐਨ ਆਰ ਆਈ ਨੇ?
ਇਹ ਇਹ ਮੈਮ ਇਸ ਤਰ੍ਹਾਂ ਹੈ, ਜਿਹੜੇ ਇਹ ਟੀਚਰ ਰਿਟਾਇਰਡ ਸੀਗੇ ਅ, ਮੈਂ- ਅ, ਜਗਪਾਲ ਕੌਰ, ਇਹ ਬਾਹਰ ਕੈਨੇਡਾ ਦੇ ਵਿੱਚ ਇਹਨਾਂ ਦੇ ਇੱਕ ਬੇਟੀ ਤੇ ਬੇਟਾ ਹੈ, ਅ, ਇਹ ਉੱਥੇ ਹੀ ਨੇ। ਅ, ਹੁਣ ਇਹ ਪੀਆਰ ਨੇ ਜਾਂ ਸਿਟੀਜ਼ਨ ਹੈ, ਉਹ ਅਸੀਂ ਦੇਖਦੇ ਹਾਂ, ਪੀਆਰ ਨੇ ਕਹਿੰਦੇ ਨੇ ਇਹ।
ਤੇ ਸਰ ਤੇ ਸਰ ਘਰ ਦੇ ਵਿੱਚ ਸਰ ਕੌਣ ਕੌਣ ਰਹਿ ਰਿਹਾ ਇਸ ਟਾਈਮ ਤੇ?
ਘਰ ਦੇ ਵਿੱਚ ਇਹ ਇਕੱਲੇ ਹੀ ਰਹਿੰਦੇ ਸੀਗੇ ਫਿਲਹਾਲ, ਹਾਂ।
ਤੇ ਕਦੋਂ ਸਰ ਇਹ ਆਏ ਸੀ ਵੈਸੇ, ਕਦੋਂ ਪਤਾ ਲੱਗਿਆ ਵਾਪਸ ਜਾਣਾ?
ਇਹ ਨ- ਆਏ ਸੀ ਆ ਹੁਣੀ ਨਵੰਬਰ ਦੇ ਵਿੱਚ ਆਏ ਆ, ਤਿੰਨ ਚਾਰ ਮਹੀਨੇ ਹੋਏ ਇਹਨਾਂ ਨੂੰ ਬਾਹਰੋਂ ਆਇਆਂ ਨੂੰ ਤੇ ਬਾਕੀ ਡਿਟੇਲ ਦੇ ਵਿੱਚ ਅਸੀਂ ਪਤਾ ਕਰਦੇ ਆ।
ਤੇ ਫਿਰ ਸੀਸੀਟੀਵੀ ਕੈਮਰਾ ਵਗੈਰਾ ਤੇ ਫੁਟੇਜ ਵਗੈਰਾ ਕੋਈ ਆਈ ਸਾਹਮਣੇ?
ਅਸੀਂ ਨਹੀਂ ਜੀ, ਅਸੀਂ ਉਹੀ ਖੰਗਾਲ ਰਹੇ ਨੇ, ਹਰ ਐਂਗਲ ਤੋਂ ਖੰਗਾਲ ਰਹੇ ਹਾਂ। ਅਜੇ ਤੱਕ ਅ, ਕੁਛ ਸਾਡੇ ਇਨਵੈਸਟੀਗੇਸ਼ਨ ਦੀਆਂ ਹੈਗੀਆਂ ਜਿਹੜੀਆਂ ਦਿਸ਼ਾਵਾਂ, ਅਸੀਂ ਉਹਨਾਂ ਤੇ ਹਰੇਕ ਐਂਗਲ ਤੋਂ ਕੰਮ ਕਰ ਰਹੇ ਹਾਂ ਤੇ ਇਸ ਮਰਡਰ ਨੂੰ ਅਸੀਂ ਟਰੇਸ ਕਰ ਲਾਂਗੇ ਜਲਦੀ।
ਅਮਰਿੰਦਰ ਸਿੰਘ।
ਜਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦਾ?
ਇਹ ਸਗੇ ਮਾਮੀ ਜੀ ਸੀਗੇ ਮੇਰੇ।
ਕਿੱਦਾਂ ਹੋਇਆ, ਕੁਝ ਪਤਾ ਹੈ?
ਇਹ ਮੈਨੂੰ ਤਾਂ ਸਵੇਰੇ ਫੋਨ ਆਇਆ, ਜਿਹੜੇ ਸਾਡੇ ਇੱਧਰ ਨਾਲ ਰਹਿੰਦੇ ਨੇ ਨਾ ਲੇਡੀਜ਼ ਜੱਸੀ, ਤਾਂ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਵੀਰੇ ਐਂ ਕਰਕੇ ਇਹਨਾਂ ਦੇ ਹੱਥ ਬੰਨੇ ਹੋਏ ਨੇ, ਕਿ ਛੇਤੀ ਤੋਂ ਛੇਤੀ ਆ ਜਾਓ। ਫਿਰ ਮੈਂ ਤੇ ਮੇਰੀ ਮਿਸਿਸ ਤੁਰੰਤ ਅਸੀਂ ਆਉਣ ਦੀ ਇੱਥੇ ਕੀਤੀ, ਬਾਅਦ ਚ ਆ ਕੇ ਇੱਥੇ ਦੇਖਿਆ ਕਿ ਉਹਨਾਂ ਦੀ ਤਾਂ ਡੈਥ ਹੋਈ ਹੋਈ ਆ। ਫਿਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਫਿਰ ਮੌਕੇ ਤੇ ਐਸਐਸਪੀ ਮੈਡਮ, ਸਾਰੇ ਜਣੇ, ਆਪਣੇ ਪ੍ਰਸ਼ਾਸਨ ਆਇਆ ਤੇ ਹੁਣ ਫੋਰੈਂਸਿਕ ਟੀਮ ਵੀ ਆਈ ਹੋਈ ਆ, ਉਹ ਬਾਕੀ ਆਪਣੀ ਤਫਤੀਸ਼ ਕਰ ਰਹੇ ਨੇ।
ਕੀ ਸੀ ਇਹਨਾਂ ਦਾ?
ਜਗਪਾਲ ਕੌਰ ਸੀਗਾ ਇਹ।
ਤੇ ਇਹ ਇਕੱਲੇ ਰਹਿੰਦੇ ਸੀ?
ਹਾਂਜੀ ਹਾਂਜੀ, ਘਰ ਵਿੱਚ ਇਕੱਲੇ ਰਹਿੰਦੇ ਸੀਗੇ ਇਹ।
ਤੇ ਇਹਨਾਂ ਦਾ ਬਾਕੀ ਪਰਿਵਾਰ?
ਬਾਕੀ ਪਰਿਵਾਰ ਕੈਨੇਡਾ ਰਹਿੰਦਾ।
ਇਹ ਇਹ ਵੀ ਬਾਹਰੋਂ ਆਏ ਸੀ?
ਹਾਂਜੀ ਹਾਂਜੀ, ਕੈਨੇਡਾ ਤੋਂ ਆਏ ਸੀਗੇ, ਹੁਣੇ ਦੋ ਮਹੀਨੇ ਹੋਏ ਨੇ ਆਇਆਂ ਨੂੰ ਇਹਨਾਂ ਨੂੰ।
ਇੱਕ ਸਰਕਾਰੀ ਜੋਬ ਤੋਂ ਰਿਟਾਇਰ?
ਹਾਂਜੀ ਹਾਂਜੀ, ਟੀਚਰ ਸੀਗੇ ਇਹ।
ਕਿੱਥੇ ਜੀ?
ਇਹ ਜਿਹੜਾ ਆਪਣਾ ਜੀਟੀਬੀ ਦੇ ਕੋਲ ਸਕੂਲ ਨਹੀਂ ਜੇਠੀ, ਉਹਦੇ ਵਿੱਚ ਲੱਗੇ ਹੋਏ ਸੀਗੇ, ਸਪੋਰਟਸ ਦੇ ਟੀਚਰ ਸੀਗੇ ਕੁੜੀਆਂ ਦੇ।
ਹਾਂਜੀ। ਕਿੰਨੀ ਕੁ ਉਮਰ ਸੀ ਸਰ ਇਹਨਾਂ ਦੀ?
ਇਕਿਆਸੀ ਸਾਲ ਦੀ ਉਮਰ ਸੀਗੀ ਇਹਨਾਂ ਦੀ।
ਕਿੰਨੇ ਕੁ ਸਮੇਂ ਤੋਂ ਇਹ ਕੈਨੇਡਾ ਤੋਂ ਕਿੰਨੇ ਕੁ ਸਮੇਂ ਤੋਂ ਗਏ ਸੀ ਇੱਧਰ?
ਅਹ ਗਿਆ ਹੋਇਆਂ ਨੂੰ ਤਾਂ ਐਸਟੀਮੇਟ ਪੱਚੀ ਤੀਹ ਸਾਲ ਹੋ ਗਏ ਨੇ ਇਹਨਾਂ ਨੂੰ ਗਿਆ ਹੋਇਆਂ ਨੂੰ। ਵਿੱਚ ਆਉਂਦੇ ਨੇ, ਰਹਿ ਕੇ ਜਾਂਦੇ ਨੇ, ਫੇਰ ਆਉਂਦੇ ਨੇ, ਫੇਰ ਰਹਿ ਕੇ ਜਾਂਦੇ ਨੇ, ਐਂ ਰਹਿੰਦੇ ਸੀਗੇ ਜਾਣੀ ਕਿ ਉਰੇ।
ਤੁਹਾਡਾ ਤੱਕ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਹੈ ਜੀ।
ਅਹ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਂ?
ਉਹਨਾਂ ਦਾ ਜਗਪਾਲ ਕੌਰ ਹੈ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਤੇ ਸਾਹਮਣੇ ਦੇਖ।
ਅੱਸੀ ਪਲੱਸ ਸੀਗੇ, ਰਿਟਾਇਰਡ ਟੀਚਰ ਸੀਗੇ ਇਹ। ਹੁਣ ਇਸ ਟਾਈਮ ਤਾਂ ਇਹ ਸਿਟੀਜ਼ਨ ਨੇ, ਐਬਸਫੋਰਡ 'ਚ ਰਹਿੰਦੇ ਨੇ। ਇਹਨਾਂ ਦੇ ਬੱਚੇ ਵੀ ਉੱਥੇ ਸੈੱਟ ਨੇ ਅਤੇ ਅਕਤੂਬਰ ਦੇ ਐਂਡ 'ਚ ਆਏ ਸੀਗੇ ਇਹ।
ਅੱਛਾ ਜੀ।
ਜੀ।
ਅੱਛਾ ਜੀ, ਤੇ ਕੀ ਘਟਨਾ ਕੀ ਹੋਈ ਹੈ?
ਅਸੀਂ ਵੀਰ ਜੀ ਉੱਧਰ ਇਹਨਾਂ ਦੇ ਰਿਲੇਟਿਵਸ, ਇਹਨਾਂ ਦੀ ਮੈਂ ਭਾਣਜ ਨੂੰਹ ਲੱਗਦੀ ਹਾਂ।
ਅੱਛਾ ਜੀ।
ਕਲਬੋਰ ਨਗਰ 'ਚ ਰਹਿੰਦੇ ਹਾਂ ਅਤੇ ਸਾਨੂੰ ਸਵੇਰੇ ਫੋਨ ਗਿਆ ਇੱਧਰੋਂ ਵੀ ਮੇਡ ਨੇ ਦੇਖਿਆ ਕਿ ਵੀ ਵਾਸ਼ਰੂਮ 'ਚੋਂ ਬੰਨ੍ਹ ਕੇ ਸਿੱਟੇ ਪਏ ਨੇ।
ਓਕੇ।
ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਉਹ ਹੈ ਨਹੀਂ ਗੇ।
ਇਹ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਨਹੀਂ, ਸਾਡੇ ਆਉਂਦੇ ਨੂੰ ਵੀ ਮੈਨੂੰ ਵੀਰ ਜੀ ਇਹਦੇ ਬਾਰੇ ਨੌਲੇਜ ਨਹੀਂ ਵੀ ਕਿਹਨੇ ਕੀਤਾ, ਫਿਰ ਆਏ ਹੋਏ ਸੀ ਉਹ ਵੀ ਉਸ ਟਾਈਮ।
ਪਰ
ਕਿੰਨੇ ਕੁ ਵਜੇ ਦੀ ਗੱਲ ਆ, ਤੁਹਾਨੂੰ ਪਤਾ ਲੱਗਿਆ ਕਿੰਨੇ ਵਜੇ?
ਸਾਨੂੰ ਦਸ ਦਸ ਕੁ ਵਜੇ ਦੇ ਪਤਾ ਲੱਗਿਆ ਜੀ।
ਅੱਛਾ ਜੀ।
ਮਾਰਨਿੰਗਸ।
ਘਰ 'ਚ ਕੋਈ ਹੋਰ ਮੈਂਬਰ ਵੀ ਰਹਿੰਦਾ ਸੀ ਇਹਨਾਂ ਦੇ?
ਨਹੀਂ ਨਹੀਂ, ਇਕੱਲੇ ਹੀ ਰਹਿੰਦੇ ਸੀ। ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀ ਉੱਪਰ।
ਹਾਂਜੀ।
ਪੰਦਰਾਂ ਕੁ ਦਿਨ ਪਹਿਲਾਂ ਇਹਨਾਂ ਨੇ ਖਾਲੀ ਕਰਵਾਇਆ ਉਹਨਾਂ ਤੋਂ।
ਜੀ।
ਅਤੇ ਇਸ ਟਾਈਮ ਫਿਰ ਮੈਂ ਉਸ ਦਿਨ ਪੰਜ ਕੁ ਦਿਨ ਪਹਿਲਾਂ ਇਹਨਾਂ ਕੋਲ ਆ ਕੇ ਵੀ ਗਏ ਸੀ। ਮੈਂ ਇਹਨਾਂ ਨੂੰ ਕਿਹਾ ਵੀ ਉੱਧਰ ਚੱਲੋ, ਇਕੱਲੇ ਹੋ ਤੁਸੀਂ।
ਜੀ।
ਕਹਿੰਦੇ ਮੈਂ ਘਰ ਨਹੀਂ ਸੁੰਨਾ ਛੱਡਣਾ, ਵੀ ਕਿਰਾਏਦਾਰ ਆ ਜਾਣ ਫਿਰ ਮੈਂ ਆਊਂ, ਕੋਈ ਗੱਲ ਨਹੀਂ ਉੱਧਰ।
ਜੀ।
ਤੇ ਉਹਨਾਂ ਨੇ ਨੇ ਦੁਆ- ਵਾਪਸ ਕੈਨੇਡਾ ਜਾਣਾ ਸੀ ਦੁਬਾਰਾ?
ਹਾਂਜੀ ਹਾਂਜੀ, ਇਹਨਾਂ ਨੇ ਮਾਰਚ ਅਪ੍ਰੈਲ 'ਚ ਇਹਨਾਂ ਦੀ ਵਾਪਸੀ ਸੀਗੀ।
ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੱਚੇ ਨੇ ਇਹਨਾਂ ਦੇ।
ਕਿੱਥੇ ਰਹਿੰਦੇ ਨੇ ਜੀ ਉਹ?
ਉਹ ਦੋਨੋਂ ਐਬਸਫੋਰਡ ਹੀ ਨੇ, ਕੈਨੇਡਾ ਬੀ ਸੀ 'ਚ ਹੀ ਨੇ।
ਅੱਛਾ ਜੀ, ਉਹਨਾਂ ਨੂੰ ਪਤਾ ਲੱਗ ਗਿਆ ਜੀ ਉਹਨਾਂ
ਹਾਂਜੀ, ਉਹਨਾਂ ਨੂੰ ਫੋਨ ਮਾਰ।
ਇਹ ਲੰਬਾ ਸਮਾਂ ਟੀਚਰ ਵੀ ਰਹੇ ਨੇ ਗਰਲ ਸਕੂਲ 'ਚ।
ਹਾਂਜੀ, ਇਹ ਡੀ ਪੀ ਟੀਚਰ ਰਹੇ ਨੇ।
ਕਿਹੜੇ ਸਕੂਲ 'ਚ ਰਹੇ ਨੇ?
ਇਹ ਗਰਲ ਜਿਹੜਾ ਗੌਰਮੈਂਟ ਸਰਕਾਰੀ ਕੋਲ।
ਓਕੇ।